ਪੰਜਾਬੀ ਜਗਤ ਦੇ ਮਸ਼ਹੂਰ ਗਾਇਕ ਦਿਲਜੀਤ ਦੋਸਾਂਝ ਦਾ ਟੂਰ ਦਿਲ ਲੂਮੀਨਾਟੀ ਖਤਮ ਹੋ ਚੁੱਕਿਆ ਤੇ ਆਪਣੇ ਟੂਰ ਖਤਮ ਹੋਣ ਤੋਂ ਬਾਅਦ ਦਿਲਜੀਤ ਦੋਸਾਂਝ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆਏ ਨੇ। ਦੱਸ ਦਿੰਦੇ ਹਾਂ, ਇਸ ਟੂਰ ਦੇ ਦੌਰਾਨ ਦੇਸ਼ ਭਰ ਦੇ ਵਿੱਚ ਕਿੰਨੀਆਂ ਟਿਕਟਾਂ ਵਿਕੀਆਂ ਨੇ, ਉਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਜੀ ਹਾਂ, ਦੁਨੀਆ ਭਰ ਦੇ ਵਿੱਚ ਦਿਲਜੀਤ ਦੋਸਾਂਝ ਦੇ ਸ਼ੋਅ ਦੀਆਂ ਟਿਕਟਾਂ 7,42,000 ਵਿਕੀਆਂ ਨੇ ਅਤੇ ਇਕੱਲੇ ਭਾਰਤ ਦੇ ਵਿੱਚ 3,30,000 ਟਿਕਟਾਂ ਵਿਕੀਆਂ ਨੇ। ਉੱਥੇ ਹੀ ਨਾਰਥ ਅਫਰੀਕਾ ਦੇ ਵਿੱਚ 2,46,000 ਟਿਕਟਾਂ ਵਿਕੀਆਂ ਨੇ ਅਤੇ ਯੂਰਪ ਅਤੇ ਯੂਕੇ ਦੇ ਵਿੱਚ 1,31,000 ਟਿਕਟਾਂ ਜੋ ਨੇ ਉਹ ਵਿਕੀਆਂ ਨੇ। ਦੱਸ ਦਿੰਦੇ ਹਾਂ, ਦਿਲਜੀਤ ਦੋਸਾਂਝ ਨੇ ਇਹ ਸਾਰੀ ਡਿਟੇਲ ਖੁਦ ਆਪ ਸਾਂਝੀ ਕੀਤੀ ਆ। ਪੰਜਾਬੀ ਜਗਤ ਦੇ ਮਸ਼ਹੂਰ ਗਾਇਕ ਦਿਲਜੀਤ ਦੋਸਾਂਝ ਦਾ ਟੂਰ ਦਿਲ ਲੂਮੀਨਾਟੀ ਖਤਮ ਹੋ ਚੁੱਕਿਆ ਤੇ ਆਪਣੇ ਟੂਰ ਖਤਮ ਹੋਣ ਤੋਂ ਬਾਅਦ ਦਿਲਜੀਤ ਦੋਸਾਂਝ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆਏ ਨੇ। ਦੱਸ ਦਿੰਦੇ ਹਾਂ, ਇਸ ਟੂਰ ਦੇ ਦੌਰਾਨ ਦੇਸ਼ ਭਰ ਦੇ ਵਿੱਚ ਕਿੰਨੀਆਂ ਟਿਕਟਾਂ ਵਿਕੀਆਂ ਨੇ, ਉਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਜੀ ਹਾਂ, ਦੁਨੀਆ ਭਰ ਦੇ ਵਿੱਚ ਦਿਲਜੀਤ ਦੋਸਾਂਝ ਦੇ ਸ਼ੋਅ ਦੀਆਂ ਟਿਕਟਾਂ 7,42,000 ਵਿਕੀਆਂ ਨੇ ਅਤੇ ਇਕੱਲੇ ਭਾਰਤ ਦੇ ਵਿੱਚ 3,30,000 ਟਿਕਟਾਂ ਵਿਕੀਆਂ ਨੇ। ਉੱਥੇ ਹੀ ਨਾਰਥ ਅਫਰੀਕਾ ਦੇ ਵਿੱਚ 2,46,000 ਟਿਕਟਾਂ ਵਿਕੀਆਂ ਨੇ ਅਤੇ ਯੂਰਪ ਅਤੇ ਯੂਕੇ ਦੇ ਵਿੱਚ 1,31,000 ਟਿਕਟਾਂ ਜੋ ਨੇ ਉਹ ਵਿਕੀਆਂ ਨੇ। ਦੱਸ ਦਿੰਦੇ ਹਾਂ, ਦਿਲਜੀਤ ਦੋਸਾਂਝ ਨੇ ਇਹ ਸਾਰੀ ਡਿਟੇਲ ਖੁਦ ਆਪ ਸਾਂਝੀ ਕੀਤੀ ਆ। ਪੰਜਾਬੀ ਜਗਤ ਦੇ ਮਸ਼ਹੂਰ ਗਾਇਕ ਦਿਲਜੀਤ ਦੋਸਾਂਝ ਦਾ ਟੂਰ ਦਿਲ ਲੂਮੀਨਾਟੀ ਖਤਮ ਹੋ ਚੁੱਕਿਆ ਤੇ ਆਪਣੇ ਟੂਰ ਖਤਮ ਹੋਣ ਤੋਂ ਬਾਅਦ ਦਿਲਜੀਤ ਦੋਸਾਂਝ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆਏ ਨੇ। ਦੱਸ ਦਿੰਦੇ ਹਾਂ, ਇਸ ਟੂਰ ਦੇ ਦੌਰਾਨ ਦੇਸ਼ ਭਰ ਦੇ ਵਿੱਚ ਕਿੰਨੀਆਂ ਟਿਕਟਾਂ ਵਿਕੀਆਂ ਨੇ, ਉਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਜੀ ਹਾਂ, ਦੁਨੀਆ ਭਰ ਦੇ ਵਿੱਚ ਦਿਲਜੀਤ ਦੋਸਾਂਝ ਦੇ ਸ਼ੋਅ ਦੀਆਂ ਟਿਕਟਾਂ 7,42,000 ਵਿਕੀਆਂ ਨੇ ਅਤੇ ਇਕੱਲੇ ਭਾਰਤ ਦੇ ਵਿੱਚ 3,30,000 ਟਿਕਟਾਂ ਵਿਕੀਆਂ ਨੇ। ਉੱਥੇ ਹੀ ਨਾਰਥ ਅਫਰੀਕਾ ਦੇ ਵਿੱਚ 2,46,000 ਟਿਕਟਾਂ ਵਿਕੀਆਂ ਨੇ ਅਤੇ ਯੂਰਪ ਅਤੇ ਯੂਕੇ ਦੇ ਵਿੱਚ 1,31,000 ਟਿਕਟਾਂ ਜੋ ਨੇ ਉਹ ਵਿਕੀਆਂ ਨੇ। ਦੱਸ ਦਿੰਦੇ ਹਾਂ, ਦਿਲਜੀਤ ਦੋਸਾਂਝ ਨੇ ਇਹ ਸਾਰੀ ਡਿਟੇਲ ਖੁਦ ਆਪ ਸਾਂਝੀ ਕੀਤੀ ਆ। ਪੰਜਾਬੀ ਜਗਤ ਦੇ ਮਸ਼ਹੂਰ ਗਾਇਕ ਦਿਲਜੀਤ ਦੋਸਾਂਝ ਦਾ ਟੂਰ ਦਿਲ ਲੂਮੀਨਾਟੀ ਖਤਮ ਹੋ ਚੁੱਕਿਆ ਤੇ ਆਪਣੇ ਟੂਰ ਖਤਮ ਹੋਣ ਤੋਂ ਬਾਅਦ ਦਿਲਜੀਤ ਦੋਸਾਂਝ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆਏ ਨੇ। ਦੱਸ ਦਿੰਦੇ ਹਾਂ, ਇਸ ਟੂਰ ਦੇ ਦੌਰਾਨ ਦੇਸ਼ ਭਰ ਦੇ ਵਿੱਚ ਕਿੰਨੀਆਂ ਟਿਕਟਾਂ ਵਿਕੀਆਂ ਨੇ, ਉਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਜੀ ਹਾਂ, ਦੁਨੀਆ ਭਰ ਦੇ ਵਿੱਚ ਦਿਲਜੀਤ ਦੋਸਾਂਝ ਦੇ ਸ਼ੋਅ ਦੀਆਂ ਟਿਕਟਾਂ 7,42,000 ਵਿਕੀਆਂ ਨੇ ਅਤੇ ਇਕੱਲੇ ਭਾਰਤ ਦੇ ਵਿੱਚ 3,30,000 ਟਿਕਟਾਂ ਵਿਕੀਆਂ ਨੇ। ਉੱਥੇ ਹੀ ਨਾਰਥ ਅਫਰੀਕਾ ਦੇ ਵਿੱਚ 2,46,000 ਟਿਕਟਾਂ ਵਿਕੀਆਂ ਨੇ ਅਤੇ ਯੂਰਪ ਅਤੇ ਯੂਕੇ ਦੇ ਵਿੱਚ 1,31,000 ਟਿਕਟਾਂ ਜੋ ਨੇ ਉਹ ਵਿਕੀਆਂ ਨੇ। ਦੱਸ ਦਿੰਦੇ ਹਾਂ, ਦਿਲਜੀਤ ਦੋਸਾਂਝ ਨੇ ਇਹ ਸਾਰੀ ਡਿਟੇਲ ਖੁਦ ਆਪ ਸਾਂਝੀ ਕੀਤੀ ਆ। ਪੰਜਾਬੀ ਜਗਤ ਦੇ ਮਸ਼ਹੂਰ ਗਾਇਕ ਦਿਲਜੀਤ ਦੋਸਾਂਝ ਦਾ ਟੂਰ ਦਿਲ ਲੂਮੀਨਾਟੀ ਖਤਮ ਹੋ ਚੁੱਕਿਆ ਤੇ ਆਪਣੇ ਟੂਰ ਖਤਮ ਹੋਣ ਤੋਂ ਬਾਅਦ ਦਿਲਜੀਤ ਦੋਸਾਂਝ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆਏ ਨੇ। ਦੱਸ ਦਿੰਦੇ ਹਾਂ, ਇਸ ਟੂਰ ਦੇ ਦੌਰਾਨ ਦੇਸ਼ ਭਰ ਦੇ ਵਿੱਚ ਕਿੰਨੀਆਂ ਟਿਕਟਾਂ ਵਿਕੀਆਂ ਨੇ, ਉਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਜੀ ਹਾਂ, ਦੁਨੀਆ ਭਰ ਦੇ ਵਿੱਚ ਦਿਲਜੀਤ ਦੋਸਾਂਝ ਦੇ ਸ਼ੋਅ ਦੀਆਂ ਟਿਕਟਾਂ 7,42,000 ਵਿਕੀਆਂ ਨੇ ਅਤੇ ਇਕੱਲੇ ਭਾਰਤ ਦੇ ਵਿੱਚ 3,30,000 ਟਿਕਟਾਂ ਵਿਕੀਆਂ ਨੇ। ਉੱਥੇ ਹੀ ਨਾਰਥ ਅਫਰੀਕਾ ਦੇ ਵਿੱਚ 2,46,000 ਟਿਕਟਾਂ ਵਿਕੀਆਂ ਨੇ ਅਤੇ ਯੂਰਪ ਅਤੇ ਯੂਕੇ ਦੇ ਵਿੱਚ 1,31,000 ਟਿਕਟਾਂ ਜੋ ਨੇ ਉਹ ਵਿਕੀਆਂ ਨੇ। ਦੱਸ ਦਿੰਦੇ ਹਾਂ, ਦਿਲਜੀਤ ਦੋਸਾਂਝ ਨੇ ਇਹ ਸਾਰੀ ਡਿਟੇਲ ਖੁਦ ਆਪ ਸਾਂਝੀ ਕੀਤੀ ਆ।